ਸਵਾਗਤ ਹੈ ਤੁਹਾਡਾ ਆਪਣੇ ਚੈਨਲ PANJABSINGH ਤੇ। ਅੱਜ ਗੱਲਬਾਤ ਕਰਾਂਗੇ KANHIYAMISL ਬਾਰੇ। ਸੋ KANHIYAMISL ਦੇ ਸੰਸਥਾਪਕ ਕੌਣ ਸੀ, ਸੋ KANHIYAMISL ਦੇ ਜੋ ਪੁਰਖੇ, ਜੋ ਬਜ਼ੁਰਗ ਸੀ, ਕਿੱਥੋਂ ਦੇ ਰਹਿਣ ਵਾਲੇ ਸਨ, ਸਾਰੀ ਸਾਂਝ ਪਾਵਾਂਗੇ ਤੁਹਾਡੇ ਨਾਲ। ਬਟ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਚੰਗੀਆਂ ਚੀਜ਼ਾਂ ਅੱਗੇ ਵਧ ਸਕਣ। ਸੋ ਆਓ ਵੀਡੀਓ ਵੱਲ ਚੱਲਦੇ ਹਾਂ। KANHIYAMISL ਦੀ ਸਥਾਪਨਾ jaisingh ਦੁਆਰਾ ਕੀਤੀ ਗਈ ਸੀ, ਜੋ ਕਿ ਲਾਹੌਰ ਤੋਂ 21 ਕਿਲੋਮੀਟਰ ਦੱਖਣ ਪੱਛਮ ਵਿੱਚ ਫਿਰੋਜ਼ਪੁਰ ਜਾਣ ਵਾਲੀ ਸੜਕ ਤੇ ਕਾਹਨਾ ਪਿੰਡ ਦਾ ਰਹਿਣ ਵਾਲਾ ਸੀ। ਸੋ ਉਹਨਾਂ ਦੇ ਪਿਤਾ ਜੀ ਦਾ ਨਾਮ ਖੁਸ਼ਹਾਲ ਸਿੰਘ ਸੀ, ਜੋ ਕਿ ਲਾਹੌਰ ਵਿੱਚ ਘਾਹ ਵੇਚਦੇ ਸਨ। jaisingh ਨੇ ਨਵਾਬ ਕਪੂਰ ਸਿੰਘ ਜੀ ਤੋਂ ਅੰਮ੍ਰਿਤ ਛਕਿਆ ਸੀ। ਪੰਜਾਬ ਵਿੱਚ ਮੀਰ ਮੰਨੂ ਦੀ ਮੌਤ ਤੋਂ ਬਾਅਦ ਅਰਾਜਕਤਾ ਫੈਲ ਗਈ ਸੀ। ਇਸ ਸਥਿਤੀ ਦਾ ਲਾਭ ਉਠਾਉਂਦੇ ਹੋਏ jaisingh ਕਨ੍ਹਈਆ ਨੇ ਰਿਆੜਕੀ ਦੇ ਉਪਜਾਊ ਇਲਾਕਿਆਂ ਤੇ ਕਬਜ਼ਾ ਕਰ ਲਿਆ। ਇਸ ਤੋਂ ਬਾਅਦ ਉਸਨੇ ਜਲਦੀ ਹੀ ਆਪਣੇ ਸਾਥੀਆਂ ਨਾਲ ਮੁਕੇਰੀਆਂ, ਹਾਜੀਪੁਰ, ਪਠਾਨਕੋਟ ਅਤੇ ਗੁਰਦਾਸਪੁਰ ਤੇ ਵੀ ਕਬਜ਼ਾ ਕਰ ਲਿਆ। ਸਭ ਤੋਂ ਪਹਿਲਾਂ jaisingh ਨੇ ਆਪਣੀ ਪਤਨੀ ਦੇ ਪਿੰਡ ਸੋਹਿਆਰੀ ਨੂੰ ਆਪਣਾ ਰਾਜਧਾਨੀ ਬਣਾਇਆ। ਫਿਰ ਉਸਨੇ ਬਟਾਲਾ ਅਤੇ ਤੀਜੀ ਵਾਰ ਮੁਕੇਰੀਆਂ ਨੂੰ ਆਪਣੀ ਮਿਸਲ ਦੀ ਰਾਜਧਾਨੀ ਬਣਾਇਆ। 1763 ਵਿੱਚ jaisingh ਕਨ੍ਹਈਆ ਨੇ ਹੋਰ ਸਿੱਖ ਸਰਦਾਰਾਂ ਨਾਲ ਮਿਲ ਕੇ ਕਸੂਰ ਨੂੰ ਲੁੱਟਿਆ ਅਤੇ 1764 ਈਸਵੀ ਵਿੱਚ ਸਰਹੰਦ ਤੇ ਹਮਲਾ ਕੀਤਾ। ਇਸ ਹਮਲੇ ਵਿੱਚ ਸਰਹੰਦ ਦਾ ਸੂਬੇਦਾਰ ਜੈਨ ਖਾਨ ਮਾਰਿਆ ਗਿਆ। 1774 ਈਸਵੀ ਵਿੱਚ jaisingh ਕਨ੍ਹਈਆ ਨੇ ਕਾਂਗੜਾ ਦੇ ਇਲਾਕੇ ਤੇ ਕਬਜ਼ਾ ਕਰ ਲਿਆ। ਬਹੁਤ ਸਾਰੇ ਪਹਾੜੀ ਰਾਜਿਆਂ ਨੇ ਵੀ jaisingh ਦੀ ਅਧੀਨਤਾ ਸਵੀਕਾਰ ਕਰ ਲਈ ਸੀ। jaisingh ਨੇ ਜੱਸਾ ਸਿੰਘ ਆਹਲੂਵਾਲੀਆ ਨਾਲ ਮਿੱਤਰਤਾ ਕਰ ਲਈ। ਦੋਨਾਂ ਨੇ ਮਿਲ ਕੇ 1776 ਈਸਵੀ ਵਿੱਚ ਜੱਸਾ ਸਿੰਘ ਰਾਮਗੜ੍ਹੀਆ ਨੂੰ ਸਤਲੁਜ ਦੇ ਦੱਖਣ ਵੱਲ ਭਜਾ ਦਿੱਤਾ ਅਤੇ ਉਸ ਦੇ ਇਲਾਕਿਆਂ ਤੇ ਆਪਣਾ ਕਬਜ਼ਾ ਕਰ ਲਿਆ। ਇਸ ਤੋਂ ਬਾਅਦ 1783 ਈਸਵੀ ਵਿੱਚ ਜੱਸਾ ਸਿੰਘ ਆਹਲੂਵਾਲੀਆ ਦੀ ਮੌਤ ਤੋਂ ਬਾਅਦ ਸ਼ੁਕਰਚੱਕੀਆ ਮਿਸਲ ਦੇ ਸਰਦਾਰ ਮਹਾ ਸਿੰਘ ਨੇ ਜੱਸਾ ਸਿੰਘ ਰਾਮਗੜ੍ਹੀਆ ਨਾਲ ਮਿਲ ਕੇ jaisingh ਕਨ੍ਹਈਆ ਦੇ ਵਿਰੁੱਧ ਬਟਾਲੇ ਨੇੜੇ ਲੜਾਈ ਲੜੀ, ਜਿਸ ਵਿੱਚ jaisingh ਦਾ ਇਕਲੌਤਾ ਪੁੱਤਰ ਗੁਰਬਖਸ਼ ਸਿੰਘ ਮਾਰਿਆ ਗਿਆ। ਬਾਅਦ ਵਿੱਚ jaisingh ਕਨ੍ਹਈਆ ਨੇ ਮਹਾ ਸਿੰਘ ਨਾਲ ਸਮਝੌਤਾ ਕਰ ਲਿਆ ਅਤੇ ਆਪਣੀ ਪੋਤਰੀ ਮਹਿਤਾਬ ਕੌਰ ਦਾ ਵਿਆਹ ਮਹਾ ਸਿੰਘ ਦੇ ਪੁੱਤਰ ਰਣਜੀਤ ਸਿੰਘ ਨਾਲ ਕਰ ਦਿੱਤਾ। 1758 ਵਿੱਚ jaisingh ਕਨ੍ਹਈਆ ਦੀ ਮੌਤ ਹੋ ਗਈ ਤੇ jaisingh ਕਨ੍ਹਈਆ ਦੀ ਮੌਤ ਤੋਂ ਬਾਅਦ ਉਹਨਾਂ ਦੀ ਨੂੰਹ ਸਦਾ ਕੌਰ KANHIYAMISL ਦੀ ਨਵੀਂ ਨੇਤਾ ਬਣੀ।
ਤੇ ਉਸਨੇ 1799 ਈਸਵੀ ਵਿੱਚ ਭੰਗੀ ਮਿਸਲ ਦੇ ਸਰਦਾਰ ਮੋਹਰ ਸਿੰਘ, ਸਾਹਿਬ ਸਿੰਘ ਅਤੇ ਚੇਤ ਸਿੰਘ ਨੂੰ ਹਰਾਉਣ ਵਿੱਚ ਰਣਜੀਤ ਸਿੰਘ ਦੀ ਕਾਫੀ ਸਹਾਇਤਾ ਕੀਤੀ। ਸਦਾ ਕੌਰ ਦੀ ਮਦਦ ਨਾਲ ਰਣਜੀਤ ਸਿੰਘ ਨੇ ਪੰਜਾਬ ਦੇ ਕਈ ਇਲਾਕਿਆਂ ਤੇ ਆਪਣਾ ਅਧਿਕਾਰ ਕਰ ਲਿਆ ਅਤੇ 1801 ਈਸਵੀ ਵਿੱਚ ਮਹਾਰਾਜਾ ਦੀ ਉਪਾਧੀ ਹਾਸਲ ਕੀਤੀ। ਇਸ ਤੋਂ ਬਾਅਦ ਅੰਮ੍ਰਿਤਸਰ ਤੋਂ ਇਲਾਵਾ ਚਿਨੌਟ, ਕਸੂਰ, ਕਾਂਗੜਾ ਅਤੇ ਇਸ ਦੇ ਨਾਲ ਹੀ ਹਜ਼ਾਰਾ, ਅਟਕ ਨੂੰ ਵੀ ਜਿੱਤਣ ਵਿੱਚ ਸਦਾ ਕੌਰ ਦੀਆਂ ਫੌਜਾਂ ਨੇ ਰਣਜੀਤ ਸਿੰਘ ਦੀ ਹਰ ਤਰ੍ਹਾਂ ਨਾਲ ਮਦਦ ਕੀਤੀ। ਸਦਾ ਕੌਰ ਦੀ ਪੁੱਤਰੀ ਦਾ ਵਿਆਹ ਮਹਾਰਾਜਾ ਰਣਜੀਤ ਸਿੰਘ ਨਾਲ ਹੋਇਆ ਸੀ। ਜਦੋਂ ਇਸ ਗੱਲ ਦਾ ਪਤਾ ਸਦਾ ਕੌਰ ਨੂੰ ਲੱਗਿਆ ਤਾਂ ਉਸਨੇ ਆਪਣੇ ਹੱਥ ਖਿੱਚ ਲਿਆ ਤੇ ਬ੍ਰਿਟਿਸ਼ ਅਫਸਰ ਸਰ ਚਾਰਲਸ ਅਤੇ ਸਰ ਡੇਵਿਡ ਨਾਲ ਮਿਲ ਕੇ ਆਪਣਾ ਅਲੱਗ ਰਾਜ ਕਾਇਮ ਕਰਨ ਵਿੱਚ ਲੱਗ ਗਈ, ਜਿਸ ਕਾਰਨ ਮਹਾਰਾਜਾ ਰਣਜੀਤ ਸਿੰਘ ਅਤੇ ਸਦਾ ਕੌਰ ਵਿਚਕਾਰ ਅਣਬਣ ਹੋ ਗਈ ਤੇ ਰਣਜੀਤ ਸਿੰਘ ਨੇ ਸਦਾ ਕੌਰ ਨੂੰ ਕੈਦ ਕਰਕੇ ਕਨ੍ਹਈਆ ਮਿਸਲ ਦੇ ਜ਼ਿਆਦਾਤਰ ਇਲਾਕਿਆਂ ਤੇ ਆਪਣਾ ਕਬਜ਼ਾ ਕਰ ਲਿਆ। ਸੋ 1832 ਵਿੱਚ ਰਾਣੀ ਸਦਾ ਕੌਰ ਦੀ ਮੌਤ ਹੋ ਗਈ ਸੀ। ਕਨ੍ਹਈਆ ਮਿਸਲ ਦੇ ਇੱਕ ਹੋਰ ਭਾਗ ਦਾ ਮਾਲਕ ਹਕੀਕਤ ਸਿੰਘ ਸੀ, ਜੋ ਕਿ ਜੈ ਸਿੰਘ ਦੇ ਪਿੰਡ ਦੇ ਨਜ਼ਦੀਕ ਜੁਲਕਾ ਪਿੰਡ ਦਾ ਰਹਿਣ ਵਾਲਾ ਸੀ। ਹਕੀਕਤ ਸਿੰਘ ਨੇ ਜੈ ਸਿੰਘ ਨਾਲ ਮਿਲ ਕੇ ਕਈ ਮਹੱਤਵਪੂਰਨ ਇਲਾਕਿਆਂ ਤੇ ਜਿੱਤਾਂ ਪ੍ਰਾਪਤ ਕੀਤੀਆਂ ਸਨ। ਉਸ ਨੇ ਆਪਣੇ ਆਪ ਨੂੰ ਕਨ੍ਹਈਆ ਮਿਸਲ ਦਾ ਨਵਾਂ ਨੇਤਾ ਘੋਸ਼ਿਤ ਕੀਤਾ ਅਤੇ ਕਾਲਨਪੁਰ, ਝਾਰਖੰਡ, ਕਾਨਗੜ੍ਹ, ਅਕਾਲਗੜ੍ਹ ਆਦਿ ਪਿੰਡਾਂ ਨੂੰ ਆਪਣੇ ਰਾਜ ਵਿੱਚ ਸ਼ਾਮਲ ਕੀਤਾ ਤੇ 1760 ਵਿੱਚ ਹਕੀਕਤ ਰਾਏ ਨੇ ਚੂੜੀਆਂ ਵਾਲਾ ਪਿੰਡ ਨੂੰ ਤਬਾਹ ਕਰਕੇ ਉੱਥੇ ਸੰਗਤਪੁਰ ਨਾਂ ਦਾ ਨਵਾਂ ਪਿੰਡ ਵਸਾਇਆ ਅਤੇ ਫਤਿਹਗੜ੍ਹ ਦੇ ਕਿਲ੍ਹੇ ਦਾ ਨਿਰਮਾਣ ਕੀਤਾ ਤੇ 1782 ਵਿੱਚ ਉਸਨੇ ਆਪਣੀ ਪੋਤਰੀ ਦਾ ਵਿਆਹ ਮਹਾਰਾਜਾ ਰਣਜੀਤ ਸਿੰਘ ਦੇ ਵੱਡੇ ਪੁੱਤਰ ਨਾਲ ਕਰ ਦਿੱਤਾ। 1812 ਈਸਵੀ ਵਿੱਚ ਹਕੀਕਤ ਸਿੰਘ ਦੀ ਮੌਤ ਹੋ ਗਈ। ਉਸ ਦੀ ਮੌਤ ਤੋਂ ਬਾਅਦ ਉਸ ਦਾ ਕੋਈ ਆਪਣਾ ਪੁੱਤਰ ਨਹੀਂ ਸੀ, ਜਿਸ ਕਾਰਨ ਕਨ੍ਹਈਆ ਮਿਸਲ ਤੇ ਰਣਜੀਤ ਸਿੰਘ ਦੀ ਮਿਸਲ ਨੇ ਆਪਣਾ ਕਬਜ਼ਾ ਕਰ ਲਿਆ ਸੀ ਅਤੇ ਕਨ੍ਹਈਆ ਮਿਸਲ ਦਾ ਅੰਤ ਹੋ ਗਿਆ। ਸੋ ਇਹ ਸੀ ਵੀਡੀਓ ਕਨ੍ਹਈਆ ਮਿਸਲ ਦੇ ਇਤਿਹਾਸ ਬਾਰੇ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਹ ਵੀਡੀਓ ਆਪਣੇ ਬੱਚਿਆਂ ਤੱਕ ਜ਼ਰੂਰ ਪਹੁੰਚਾਓ ਤਾਂ ਜੋ ਉਹਨਾਂ ਨੂੰ ਆਪਣੇ ਪੰਜਾਬ ਬਾਰੇ, ਆਪਣੇ ਗੁਰੂਆਂ ਬਾਰੇ, ਆਪਣੇ ਪੀਰਾਂ ਬਾਰੇ ਪਤਾ ਲੱਗ ਸਕੇ। ਸੋ ਤਦ ਤੱਕ ਲਈ ਧੰਨਵਾਦ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਗਰ ਇਸ ਵੀਡੀਓ 'ਚ ਕੋਈ ਕਮੀ ਪੇਸ਼ੀ ਲੱਗਦੀ ਹੈ, ਕੋਈ ਗੱਲ ਮੂੰਹ 'ਚੋਂ ਉਸ ਤਰ੍ਹਾਂ ਦੀ ਨਿਕਲ ਜਾਂਦੀ, ਤਾਂ ਉਸ ਲਈ ਪਹਿਲਾਂ ਹੀ ਮਾਫੀ। ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਅਸੀਂ ਅੱਗੇ ਤੋਂ ਉਸ ਨੂੰ ਸੁਧਾਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।